ਅਬੋਹਰ ਮਾਰਗ ਤੇ ਸਥਿਤ ਪਿੰਡ ਰੂੜੀਆਂ ਵਾਲੀ ਵਿਖੇ ਇੱਕ ਬਾਈ ਸਾਲ ਦੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਹਰਪ੍ਰੀਤ ਸਿੰਘ, ਜਿਸ ਦੀ ਉਮਰ ਬਾਈ ਸਾਲ ਦੀ ਸੀ, ਮਜ਼ਦੂਰੀ ਕਰਦਾ ਸੀ ਤੇ ਦੇਰ ਸ਼ਾਮ ਕੰਮ ਤੋਂ ਬਾਅਦ ਉਹ ਘਰ ਵਾਪਸ ਨਹੀਂ ਜਾਂਦਾ। ਉਸ ਤੋਂ ਬਾਅਦ ਉਹ ਘਰ ਦੇ ਨੇੜਲੇ ਯਾਨੀ ਕਿ ਬੱਸ ਸਟੈਂਡ ਦੇ ਕੋਲ ਖਾਣ ਪੀਣ ਦਾ ਸਮਾਨ ਲੈਣ ਲਈ ਚਲਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੱਸ ਸਟੈਂਡ ਜਿੱਥੇ ਕਿ ਖਾਣ ਪੀਣ ਦਾ ਸਮਾਨ ਦੀਆਂ ਰੇਹੜੀਆਂ ਲੱਗਦੀਆਂ ਹਨ, ਉੱਥੇ ਖੜਾ ਸੀ ਕਿ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਆਸ-ਪਾਸ ਦੇ ਅ, ਲੋਕਾਂ ਨੇ ਉਸ ਨੂੰ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਾਇਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਨੌਜਵਾਨ ਦੀ ਕਿਸੇ ਦੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ। ਪਿੰਡ ਦੇ ਹੀ ਕੁਝ ਵਿਅਕਤੀ ਇਸ ਵਾਰਦਾਤ ਨੂੰ ਅੰਜਾਮ ਦੇ ਗਏ। ਉਧਰ ਇਸ ਸੰਬੰਧੀ ਸੂਚਨਾ ਮਿਲਣ ਤੇ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਮੇਰਾ ਨਾਂ ਬਲਕਰਨ ਹੈ ਜੀ, ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਕੀ ਸੀ?
ਹਰਪ੍ਰੀਤ ਸਿੰਘ ਸੀ ਉਹਦਾ ਨਾਂ ਜੀ।
ਕਿੰਨੀ ਉਮਰ ਸੀਗੀ ਜੀ?
ਉਹਦੀ ਉਮਰ ਜੀ ਤੇਈ ਕੁ ਸਾਲ ਦੀ ਸੀਗੀ ਜੀ।
ਹੋਇਆ ਕੀ ਹੈ ਜੀ?
ਉਹ ਨਾ ਜੀ ਘਰੋਂ ਆਇਆ ਗਾ, ਆਪ ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ। ਕਹਿੰਦਾ, ਡੈਡੀ ਮੈਂ ਘਰੋਂ ਨਾ ਕੁਛ ਖਾ ਕੇ ਆਉਣਾ ਅੱਡੇ ਤੋਂ। ਉਹ ਘਰੋਂ ਅੱਡੇ ਤੋਂ ਖਾਣ ਲੱਗਿਆ ਅਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ। ਟੋਕੇ ਸੀਗੇ ਉਹਨਾਂ ਕੋਲੇ, ਧੌਣ ਵੱਢਤੀ ਸਾਰੀ ਜੀ ਇੱਥੋਂ, ਕੁਛ ਬਾਹਾਂ ਵੱਢ।
ਕਿੰਨੀ ਉਮਰ ਸੀ, ਕੀ ਨਾਮ ਹੈ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਉਹ ਲੇਬਰ ਦਾ ਕਰਦਾ ਸੀ, ਕਿਤੇ ਪੱਥਰ ਚੱਕਣ ਜਾ ਵੜਦਾ, ਕਿਤੇ ਆਹ ਪੱਲੇਦਾਰੀ ਕਰਦਾ ਸੀਗਾ ਜੀ।
ਉਮਰ ਕਿੰਨੀ ਸੀਗੀ?
ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ ਉਹਨਾਂ ਨੇ?
ਕੋਈ ਕਾਰਨ ਦਾ ਪਤਾ ਨਹੀਂ, ਮੁੰਡਾ ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ, ਕਦੇ ਵੀ ਲੜਿਆ ਨਹੀਂ ਸੀ ਮੁੰਡਾ ਕਿਸੇ ਨਾਲ।
ਕਿੰਨੀ ਉਮਰ
ਜਿਨ੍ਹਾਂ ਨੇ ਮਾਰਿਆ ਉਹ ਵੀ ਪਿੰਡ ਦੇ ਹੀ ਸੀਗੇ?
ਹਾਂ, ਪਿੰਡ ਦੇ ਹੀ ਸੀਗੇ ਜੀ, ਦੋ ਮੁੰਡੇ ਸੀਗੇ ਜੀ।
ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਨਾਲ?
ਕਦੇ ਨਹੀਂ ਜੀ, ਕਦੇ ਨਹੀਂ, ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਮੁੰਡੇ ਦੀ ਜਿਹੜੇ ਵਿਆਹ?
ਜਿਹਦੀ ਡੈਥ ਹੋਈ ਆ?
ਤੇਈ ਕੁ ਸਾਲਾਂ ਦਾ ਸੀ, ਤੇਈ ਚੌਵੀ ਸਾਲਾਂ ਦਾ ਸੀ ਜੀ।
ਕਿੰਨੇ ਭੈਣ ਭਰਾ ਹੈ ਤੇ ਕਿੰਨੀ?
ਦੋ ਭੈਣ ਭਰਾ ਸੀਗੇ ਜੀ, ਇਕੱਲੇ ਇਕੱਲਾ ਮੁੰਡਾ ਸੀਗਾ ਜੀ, ਭੈਣ ਵਿਆਹੀ ਸੀਗੀ, ਪੰਦਰਾਂ ਕੁ ਦਿਨ ਹੋ ਗਏ ਸੀ।
ਇਹ ਵਿਆਹਿਆ ਸੀ ਮੁੰਡਾ?
ਨਹੀਂ ਜੀ, ਅਨਮੈਰਿਡ ਸੀ
ਪੁਲਿਸ ਪਹੁੰਚ ਗਈ ਜਾਂ ਕੀ ਮੰਗ ਕੀ ਕਰਦੇ ਹੈਗੇ ਹੋ?
ਜੀ। ਪੁਲਿਸ ਹੁਣ ਬਾਈ ਕੇਰਾਂ ਅਸੀਂ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ। ਇੱਥੋਂ ਫਿਰ ਸਾ- ਅਸੀਂ ਕਾਹਲ ਸੀ, ਸਾਨੂੰ ਬੰਦੇ ਦੀ ਲੋੜ ਸੀ, ਬਚਾਉਣਾ ਸੀ ਬੰਦਾ ਜੀ। ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਐਮਰਜੈਂਸੀ 'ਚ ਜੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ, ਕਦੋਂ ਹਮਲਾ ਕੀਤਾ ਸੀ?
ਇਹ ਹੈਗੀ ਹੈ ਜੀ ਸਾਢੇ ਕੁ ਅੱਠ ਪੌਣੇ ਨੌ ਦੀ ਬਸ ਇੱਥੇ ਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ, ਕੋਈ ਰੰਜਨ ਨਹੀਂ, ਲੜਿਆ ਹੀ ਨਹੀਂ ਕਦੇ ਮੁੰਡਾ ਜੀ, ਕਦੇ ਵੀ ਕਿਸੇ ਨਾਲ ਲੜਿਆ।
ਅਬੋਹਰ ਮਾਰਗ ਤੇ ਸਥਿਤ ਪਿੰਡ ਰੂੜੀਆਂ ਵਾਲੀ ਵਿਖੇ ਇੱਕ ਬਾਈ ਸਾਲ ਦੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਹਰਪ੍ਰੀਤ ਸਿੰਘ, ਜਿਸ ਦੀ ਉਮਰ ਬਾਈ ਸਾਲ ਦੀ ਸੀ, ਮਜ਼ਦੂਰੀ ਕਰਦਾ ਸੀ ਤੇ ਦੇਰ ਸ਼ਾਮ ਕੰਮ ਤੋਂ ਬਾਅਦ ਉਹ ਘਰ ਵਾਪਸ ਨਹੀਂ ਜਾਂਦਾ। ਉਸ ਤੋਂ ਬਾਅਦ ਉਹ ਘਰ ਦੇ ਨੇੜਲੇ ਯਾਨੀ ਕਿ ਬੱਸ ਸਟੈਂਡ ਦੇ ਕੋਲ ਖਾਣ ਪੀਣ ਦਾ ਸਮਾਨ ਲੈਣ ਲਈ ਚਲਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੱਸ ਸਟੈਂਡ ਜਿੱਥੇ ਕਿ ਖਾਣ ਪੀਣ ਦਾ ਸਮਾਨ ਦੀਆਂ ਰੇਹੜੀਆਂ ਲੱਗਦੀਆਂ ਹਨ, ਉੱਥੇ ਖੜਾ ਸੀ ਕਿ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਆਸ-ਪਾਸ ਦੇ ਅ, ਲੋਕਾਂ ਨੇ ਉਸ ਨੂੰ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਾਇਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਨੌਜਵਾਨ ਦੀ ਕਿਸੇ ਦੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ। ਪਿੰਡ ਦੇ ਹੀ ਕੁਝ ਵਿਅਕਤੀ ਇਸ ਵਾਰਦਾਤ ਨੂੰ ਅੰਜਾਮ ਦੇ ਗਏ। ਉਧਰ ਇਸ ਸੰਬੰਧੀ ਸੂਚਨਾ ਮਿਲਣ ਤੇ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਮੇਰਾ ਨਾਂ ਬਲਕਰਨ ਹੈ ਜੀ, ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਕੀ ਸੀ?
ਹਰਪ੍ਰੀਤ ਸਿੰਘ ਸੀ ਉਹਦਾ ਨਾਂ ਜੀ।
ਕਿੰਨੀ ਉਮਰ ਸੀਗੀ ਜੀ?
ਉਹਦੀ ਉਮਰ ਜੀ ਤੇਈ ਕੁ ਸਾਲ ਦੀ ਸੀਗੀ ਜੀ।
ਹੋਇਆ ਕੀ ਹੈ ਜੀ?
ਉਹ ਨਾ ਜੀ ਘਰੋਂ ਆਇਆ ਗਾ, ਆਪ ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ।
ਕਹਿੰਦਾ ਡੈਡੀ ਮੈਂ ਘਰੋਂ ਨਾ ਕੁਛ ਖਾ ਕੇ ਆਉਣਾ ਅੱਡੇ ਤੋਂ। ਉਹ ਘਰੋਂ ਅੱਡੇ ਤੋਂ ਖਾਣ ਲੱਗਿਆ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ। ਟੋਕੇ ਸੀਗੇ ਉਹਨਾਂ ਕੋਲੇ, ਧੌਣ ਵੱਢਤੀ ਸਾਰੀ ਜੀ ਇੱਥੋਂ, ਕੁਛ ਬਾਹਾਂ ਵੱਢ।
ਕਿੰਨੀ ਉਮਰ ਸੀ, ਕੀ ਨਾਮ ਹੈ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਉਹ ਲੇਬਰ ਦਾ ਕਰਦਾ ਸੀ, ਕਿਤੇ ਪੱਥਰ ਚੱਕਣ ਜਾ ਵੜਦਾ, ਕਿਤੇ ਆਹ ਪੱਲੇਦਾਰੀ ਕਰਦਾ ਸੀਗਾ ਜੀ।
ਉਮਰ ਕਿੰਨੀ ਸੀਗੀ?
ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ ਉਹਨਾਂ ਨੇ?
ਕੋਈ ਕਾਰਨ ਦਾ ਪਤਾ ਨਹੀਂ, ਮੁੰਡਾ ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ, ਕਦੇ ਵੀ ਲੜਿਆ ਨਹੀਂ ਸੀ ਮੁੰਡਾ ਕਿਸੇ ਨਾਲ।
ਕਿੰਨੀ ਉਮਰ
ਜਿਨ੍ਹਾਂ ਨੇ ਮਾਰਿਆ ਉਹ ਵੀ ਪਿੰਡ ਦੇ ਹੀ ਸੀਗੇ?
ਹਾਂ, ਪਿੰਡ ਦੇ ਹੀ ਸੀਗੇ ਜੀ, ਦੋ ਮੁੰਡੇ ਸੀਗੇ ਜੀ।
ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਨਾਲ?
ਕਦੇ ਨਹੀਂ ਜੀ, ਕਦੇ ਨਹੀਂ, ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਮੁੰਡੇ ਦੀ ਜਿਹੜੇ ਵਿਆਹ?
ਜਿਹਦੀ ਡੈਥ ਹੋਈ ਆ?
ਤੇਈ ਕੁ ਸਾਲਾਂ ਦਾ ਸੀ, ਤੇਈ ਚੌਵੀ ਸਾਲਾਂ ਦਾ ਸੀ ਜੀ।
ਕਿੰਨੇ ਭੈਣ ਭਰਾ ਹੈ ਤੇ ਕਿੰਨੀ?
ਦੋ ਭੈਣ ਭਰਾ ਸੀਗੇ ਜੀ, ਇਕੱਲੇ ਇਕੱਲਾ ਮੁੰਡਾ ਸੀਗਾ ਜੀ, ਭੈਣ ਵਿਆਹੀ ਸੀਗੀ, ਪੰਦਰਾਂ ਕੁ ਦਿਨ ਹੋ ਗਏ ਸੀ।
ਇਹ ਵਿਆਹਿਆ ਸੀ ਮੁੰਡਾ?
ਨਹੀਂ ਜੀ, ਅਨਮੈਰਿਡ ਸੀ
ਪੁਲਿਸ ਪਹੁੰਚ ਗਈ ਜਾਂ ਕੀ ਮੰਗ ਕੀ ਕਰਦੇ ਹੈਗੇ ਹੋ?
ਜੀ। ਪੁਲਿਸ ਹੁਣ ਬਾਈ ਕੇਰਾਂ ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ। ਇੱਥੋਂ ਫਿਰ ਸਾ- ਅਸੀਂ ਕਾਹਲ ਸੀ, ਸਾਨੂੰ ਬੰਦੇ ਦੀ ਲੋੜ ਸੀ, ਬਚਾਉਣਾ ਸੀ ਬੰਦਾ ਜੀ। ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਐਮਰਜੈਂਸੀ 'ਚ ਜੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ, ਕਦੋਂ ਹਮਲਾ ਕੀਤਾ ਸੀ?
ਇਹ ਹੈਗੀ ਹੈ ਜੀ ਸਾਢੇ ਕੁ ਅੱਠ ਪੌਣੇ ਨੌ ਦੀ ਬਸ ਇੱਥੇ ਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ, ਕੋਈ ਰੰਜਨ ਨਹੀਂ, ਲੜਿਆ ਹੀ ਨਹੀਂ ਕਦੇ ਮੁੰਡਾ ਜੀ, ਕਦੇ ਵੀ ਕਿਸੇ ਨਾਲ ਲੜਿਆ।